ਨਸ਼ੇ ਦੇ ਕਾਰਨ ਸਰਕਾਰ ਨੇ ਕਰਤੇ ਕੰਮ ਸਾਰੇ।
ਸਰਕਾਰ ਖਾ ਗਈ ਪੁੱਤਾਂ ਨੂੰ।
ਹਾਂ, ਇਹੀ ਖਾ ਗਈ ਜੀ, ਸਰਕਾਰ ਖਾ ਗਈ।
ਹਾਂ, ਸਾਡੇ ਬਾਰੇ ਬੰਦ ਨਹੀਂ ਹੈਗੇ।
ਹਾਂ, ਸਾਡੇ।
ਜਦੋਂ ਸਾਡੇ ਨੌਜਵਾਨ ਪੁੱਤ ਤੁਰ ਗਏ, ਸਾਡੇ ਬਾਰੇ ਬੰਦ ਨਹੀਂ ਹੈਗੇ ਨਸ਼ੇ। ਸਰਕਾਰਾਂ ਇਹ ਖਿਲਾਫ ਕਹਿੰਦੀਆਂ ਨੇ ਸਾਡੇ ਤੇ। ਹਾਂ, ਕੱਲਾ ਕੱਲਾ ਬੇਟਾ ਸੀ, ਆ ਫਿਰਦੀ ਆਂਗੀ ਕੱਲੀ।
ਇੰਨੀ ਮਤਲਬ ਇੱਕ ਤਾਂ ਬੱਚਾ ਗਿਆ, ਉਤੋਂ ਹਾਲੇ ਵੀ ਧੱਕੇ ਖਾਣੇ ਪੈਂਦੇ ਆ ਵੀ ਹਾਲੇ ਵੀ, ਮਤਲਬ ਇੱਕ ਮਨ 'ਚ ਇਹ ਵੀ ਦੁੱਖ ਹੋ ਵੀ ਮੇਰਾ ਤੁਰ ਗਿਆ, ਹਾਲੇ ਹੋਰ ਤਾਂ ਬਚਾ ਲਓ ਦੁਨੀਆ।
ਪੈਂਦੇ ਆ। ਬਚਾ ਲਓ ਦੁਨੀਆ ਨੂੰ। ਹਾਂ, ਮੈਂ ਇਹ ਕਹਿੰਦੀ ਆ ਵੀ ਸਾਡੇ ਮਰ ਪੁੱਤ ਮੁੱਚ ਗਏ, ਵੀ ਹੋਰ ਬਚਾ ਲਓ ਕਿਸੇ ਦੇ, ਵੀ ਬਚ ਜਾਣ ਕਿਸੇ ਦੇ।
ਹੂੰ
ਹਾਂ, ਸਾਡੇ ਕੱਲੇ ਕੱਲੇ ਤੁਰ ਗਏ ਸਾਰੇ, ਸਾਰੇ ਅਸੀਂ ਕੱਲੇ ਕੱਲੇ ਸੀ।
ਨਸ਼ਾ ਹਾਲੇ ਵੀ ਬੰਦ ਨਹੀਂ ਹੋਇਆ।
ਨਾ, ਬੰਦ ਨਹੀਂ ਹੋਇਆ।
ਸਰਕਾਰ ਤਾਂ ਬਕਿਆਉਂਦੀ ਹੈ ਜੀ, ਸਰਕਾਰ ਬਕਿਆਉਂਦੀ ਹੈ, ਨਸ਼ਾ ਵਿੱਚ ਰਲਦੀ ਹੈ ਨਾਲ। ਹਾਂ ਜੇ, ਹਾਂਜੀ, ਜੇ ਨਾਲ ਰਲਦੀ ਹੈ ਤਾਂ ਇਹ ਕੰਮ ਹੋ ਰਹੇ ਨੇ। ਅਸੀਂ ਤਾਂ ਇਹ ਕਹਿੰਦੇ ਆ ਵੀ ਚਲੋ ਸਾਡੇ ਤਾਂ ਚਲੇ ਗਏ, ਹੋਰ ਪੀੜ੍ਹੀ ਤਾਂ ਬਚੇ, ਹੋਰ ਕਿਸੇ ਦੇ ਬੱਚੇ ਤਾਂ ਬਚਣ। ਆਪਾਂ ਕਹਿੰਦੇ ਵੀ ਸਾਡਾ ਘਰ ਤਾਂ ਬਰਬਾਦ ਹੋ ਗਿਆ, ਪਰ ਹੋਰ ਦੇ ਤਾਂ ਲਵੇ ਲਾਉਣ ਦੇ ਕੰਨ ਹੋਣ। ਕਿਉਂ ਵੋਟਾਂ ਪਾਉਣ ਵੇਲੇ ਹਿੱਕਾ ਖੜਦਾ ਹੈ, ਪਰ ਮੁਸੀਬਤ 'ਚ ਕੋਈ ਨਹੀਂ ਖੜਦਾ ਆਪਣੇ ਕੋਲੇ। ਇੱਕ ਵਾਰੀ ਕਹਿਣ ਤਾਂ ਸਹੀ ਵੀ ਅਸੀਂ ਆਹ ਵਾਅਦਾ ਦਿੰਨੇ ਆ, ਸਰਕਾਰ ਕੋਈ ਵਾਅਦਾ ਨਹੀਂ ਦੇ ਰਹੀ।